ਬੜੇ ਅਫਸੋਸ ਨਾਲ ਕਹਿਣਾ ਪੈਂਦਾ। ਓ ਯਾਰ, ਚੁੱਪ ਕਰੋ ਇੱਕ ਮਿੰਟ। ਹੈਲੋ, ਥੋੜਾ ਆਹਿਸਤਾ ਪਲੀਜ਼।
ਓਏ ਬਹਿ ਜਾਓ ਯਾਰ 2 ਮਿੰਟ। ਓ ਮੁੰਡਿਓ, ਰੌਲਾ ਬੰਦ ਕਰੋ, ਬੰਦ ਕਰੋ। ਇੱਥੇ ਬਹਿ ਜਾਓ ਜਿੱਥੇ ਆ, ਬਹਿ ਜਾਓ ਟਿਕ ਕੇ। ਜੇ ਨਹੀਂ ਟਿਕਿਆ ਜਾਂਦਾ ਤਾਂ ਬਾਹਰ ਹੋ ਜਾਓ ਇੱਥੇ। ਹਾਂ, ਜਾਂ ਬਹਿ ਜਾਓ ਇੱਥੇ। ਚਲੋ ਇੱਥੇ, ਬਾਹਰ ਨੂੰ ਚਲੋ। ਫਿਰ ਮੇਰੀ ਇੱਕ ਗੱਲ ਸੁਣ ਲਓ ਇੱਥੇ ਜ਼ਰੂਰੀ ਜਿਹੜੀ।
ਬਾਈ ਜੀ, ਦੁਆਬੇ ਵਾਲਿਓ, ਮੇਰੀ ਬੇਨਤੀ ਹੈ ਤੁਹਾਨੂੰ ਹੱਥ ਜੋੜ ਕੇ, ਅੱਧੇ ਪੌਣੇ ਘੰਟੇ ਦਾ ਕਾਰਜਕ੍ਰਮ ਹੈ। ਇੱਕ ਤਾਂ ਜਿਹੜੇ ਸਟੇਜ ਦੇ ਅੱਗੇ ਖੜੇ ਆ, ਜਾਂ ਤਾਂ ਬਹਿ ਜਾਓ ਜਾਂ ਸਾਈਡ ਤੇ ਹੋ ਜਾਓ, ਪਰ ਬਹਿਣਾ ਚਾਹੀਦਾ ਤੁਹਾਨੂੰ, ਸਾਰੇ ਬੈਠੇ ਆ। ਮੇਰੀ ਬੇਨਤੀ ਆ ਯਾਰ, ਅੱਗੇ ਆ ਕੇ ਬੈਠੋ ਪਹਿਲਾਂ ਤਾਂ। ਇੱਕ ਆ ਜਿਹੜੇ ਤਿੰਨ ਮੁੰਡੇ ਖੜੇ ਆ, ਮਗਰਲੇ ਕੁਰਸੀਆਂ ਵਾਲੇ ਤੰਗ ਹੋ ਰਹੇ ਆ ਕਾਕਾ, ਹੱਥ ਜੋੜ ਤੇ ਸਟੇਜ ਤੇ ਬਹੁਤ ਬੰਦੇ ਖੜੇ ਆ ਬਈ।
2027 ਦੀਆਂ ਵਿਧਾਨ ਸਭਾ ਚੋਣਾਂ ਦਾ ਭਾਵੇਂ ਹਾਲੇ ਅਧਿਕਾਰਿਤ ਤੌਰ ਤੇ ਕੋਈ ਵੀ ਐਲਾਨ ਨਹੀਂ ਹੋਇਆ, ਪਰ ਹਲਕਾ ਸੁਲਤਾਨਪੁਰ ਲੋਧੀ ਦੇ ਵਿੱਚ ਚੋਣਾਂ ਦਾ ਬਿਗੁਲ ਵੱਜ ਚੁੱਕਾ ਹੈ। ਦੋਹਾਂ ਦਲਾਂ ਦੇ ਵਿਚਕਾਰ ਮੁਕਾਬਲਾ ਸ਼ੁਰੂ ਹੋ ਚੁੱਕਿਆ ਹੈ। ਇੱਕ ਪਾਸੇ ਆਜ਼ਾਦ ਉਮੀਦਵਾਰ, ਦੂਸਰੇ ਪਾਸੇ ਕਾਂਗਰਸੀ ਉਮੀਦਵਾਰ। ਜੀ ਹਾਂ, Congress ਪਾਰਟੀ ਤੇ ਆਜ਼ਾਦ ਉਮੀਦਵਾਰ ਵੱਲੋਂ ਇੱਕੋ ਦਿਨ ਤੇ ਇੱਕੋ ਵੇਲੇ ਦੋ ਵੱਡੀਆਂ ਰੈਲੀਆਂ ਰੱਖੀਆਂ ਗਈਆਂ। ਇਸ ਰੈਲੀ ਦੇ ਵਿੱਚ ਦੋਨੋਂ ਪਾਸੇ ਇਕੱਠ ਦੇਖਣ ਨੂੰ ਮਿਲਿਆ, ਪਰ Congress ਪਾਰਟੀ ਦੀ ਰੈਲੀ ਦੇ ਵਿੱਚ ਇੱਕ ਨਵੀਂ ਤੇ ਅਜੀਬ ਗੱਲ ਸੁਣਨ ਤੇ ਦੇਖਣ ਨੂੰ ਇਹ ਮਿਲੀ ਕਿ ਵੱਡੇ ਵੱਡੇ ਆਗੂ ਜਿੱਥੇ ਪਹੁੰਚ ਕੇ ਲੋਕਾਂ ਨੂੰ ਸੰਬੋਧਨ ਕਰਕੇ ਆਪਣੇ ਹੱਕ ਦੇ ਵਿੱਚ ਭੁਗਤਣ ਦੇ ਲਈ ਆਖ ਰਹੇ ਸਨ, ਜਿੱਥੇ ਇਸ ਪਰਿਵਰਤਨ ਰੈਲੀ ਦੇ ਵਿੱਚ ਨਵਾਂ ਪਰਿਵਰਤਨ ਲਿਆਉਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਸਨ, ਤਾਂ ਸਿਆਸਤ ਵਿੱਚ ਵੀ ਪਰਿਵਰਤਨ ਦੇਖਣ ਨੂੰ ਮਿਲਿਆ। ਉੱਥੇ ਵੱਡੇ ਵੱਡੇ ਆਗੂਆਂ ਨੇ ਸਟੇਜ ਉੱਪਰੋਂ ਹੀ ਆਏ ਹੋਏ ਲੋਕਾਂ ਨੂੰ ਦਬਕੇ ਮਾਰੇ। ਜੀ ਹਾਂ, ਦਬਕੇ ਮਾਰੇ ਤੇ ਉਹਨਾਂ ਨੂੰ ਇੱਥੋਂ ਤੱਕ ਕਿ ਬਾਹਰ ਜਾਣ ਨੂੰ ਵੀ ਆਖ ਦਿੱਤਾ। ਇਹਨਾਂ ਆਗੂਆਂ ਦੇ ਵਿੱਚ ਸੁਖਪਾਲ ਸਿੰਘ ਖਹਿਰਾ, ਐਮਐਲਏ ਭੁਲੱਥ ਤੇ ਪ੍ਰਤਾਪ ਸਿੰਘ ਬਾਜਵਾ, ਜੋ ਕਿ ਵਿਰੋਧੀ ਧਿਰ ਦੇ ਨੇਤਾ ਨੇ, ਇਹਨਾਂ ਦੋਨਾਂ ਨੇਤਾਵਾਂ ਵੱਲੋਂ ਦਬਕੇ ਮਾਰ-ਮਾਰ ਕੇ ਲੋਕਾਂ ਨੂੰ ਬਿਠਾਉਣ ਦੀ ਕੋਸ਼ਿਸ਼ ਕੀਤੀ ਗਈ। ਇੱਥੋਂ ਤੱਕ ਵੀ ਆਖ ਦਿੱਤਾ ਗਿਆ ਕਿ ਜੇਕਰ ਨਹੀਂ ਬੈਠਣਾ ਤਾਂ ਬਾਹਰ ਚਲੇ ਜਾਓ। ਤੇ ਹੁਣ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜੇਕਰ ਇਹ ਲੋਕ ਸਰਕਾਰ ਦੇ ਵਿੱਚ ਆਉਂਦੇ ਨੇ, ਸੱਤਾ ਦੇ ਵਿੱਚ ਆਉਂਦੇ ਨੇ, ਤਾਂ ਉਸ ਵੇਲੇ ਇਹ ਆਮ ਲੋਕਾਂ ਨੂੰ ਕਿਵੇਂ ਡੀਲ ਕਰਨਗੇ? ਇਹ ਪਰਿਵਰਤਨ, ਸੱਤਾ ਪਰਿਵਰਤਨ ਕੀ ਲੋਕਾਂ ਦੇ ਲਈ ਠੀਕ ਬੈਠੇਗਾ?
ਬੜੇ ਅਫਸੋਸ ਨਾਲ ਕਹਿਣਾ ਪੈਂਦਾ। ਓ ਯਾਰ, ਚੁੱਪ ਕਰੋ ਇੱਕ ਮਿੰਟ। ਹੈਲੋ, ਥੋੜਾ ਆਹਿਸਤਾ ਪਲੀਜ਼।
ਓਏ ਬਹਿ ਜਾਓ ਯਾਰ 2 ਮਿੰਟ। ਉਹ ਮੁੰਡਿਓ, ਰੌਲਾ ਬੰਦ ਕਰੋ, ਬੰਦ ਕਰੋ। ਇੱਥੇ ਬਹਿ ਜਾਓ ਜਿੱਥੇ ਆਇਓ, ਬਹਿ ਜਾਓ ਟਿਕ ਕੇ। ਜੇ ਨਹੀਂ ਟਿਕਿਆ ਜਾਂਦਾ ਤਾਂ ਬਾਹਰ ਹੋ ਜਾਓ ਇੱਥੇ। ਹਾਂ, ਜਾਂ ਬਹਿ ਜਾਓ ਇੱਥੇ, ਚਲੋ ਇੱਥੇ ਬਾਹਰ ਨੂੰ ਚਲੋ। ਫਿਰ ਮੇਰੀ ਇੱਕ ਗੱਲ ਸੁਣ ਲਓ ਇੱਥੇ ਜ਼ਰੂਰੀ ਜਿਹੜੀ।
ਇਹ ਨਾ ਖੜਾ ਹੋਵੇ। ਪੱਤਰਕਾਰਾਂ ਨੂੰ ਮੈਂ ਕਹਿ ਨਹੀਂ ਸਕਦਾ, ਉਹ ਤੁਹਾਨੂੰ ਪਤਾ ਹੈ ਫਿਰ ਗੁੱਸੇ ਹੋ ਜਾਣਗੇ। ਪਿਆਰ ਨਾਲ ਤੁਸੀਂ ਕਹਿ ਲਓ। Thank you. ਅੱਛਾ ਬਈ ਯਾਰ, ਮੈਂ ਇੱਕ ਬੇਨਤੀ ਕਰਨੀ ਆ ਨੌਜਵਾਨਾਂ ਨੂੰ। ਤੁਸੀਂ ਇੱਧਰੋਂ ਆਏ ਪਤੰਦਰੋਂ ਤੇ ਇੱਧਰ ਦੀ ਆ ਕੇ ਤੇ ਇੱਥੇ ਫਸ ਗਏ, ਕਿਵੇਂ ਕੰਮ ਚੱਲੂਗਾ? ਇੱਧਰ ਆਓ ਯਾਰ, ਅੱਗੇ ਆਓ ਆ ਜਿਹੜੇ ਨੌਜਵਾਨ। ਹੈਲੋ, ਉਹ ਬਾਈ ਮਿੱਤਰੋ, ਅਜੇ ਨੌਜਵਾਨ ਹੀ ਨਹੀਂ ਕਰੇਗਾ, ਹੁਣ ਇਹਨਾਂ ਦੇ ਅੱਗੇ ਖੜ ਕੇ ਸਾਰਾ ਕੰਮ ਸਾਡਾ ਖਰਾਬ ਕਰੋਗੇ। ਇੱਧਰ ਆਓ ਮੇਰੇ ਵੀਰ, ਆਓ ਆਓ ਛੋਟੇ ਵੀਰ ਆਓ, ਇੱਥੇ ਬੈਠੋ ਖਾਂ, ਕਿੱਡਾ ਵਧੀਆ ਕਾਰਪੈਟ ਹੈ। ਆਓ ਆਓ ਮੇਰੇ ਵੀਰ, ਵਿਚਾਲੇ ਨਾ ਖੜੇ ਹੋ। ਆਖਿਆ ਤਾਂ ਸੀ ਵਿੱਚ ਬਹਿਣ ਨੂੰ, ਤੇ ਪਤੰਦਰੋਂ ਐ ਆਏ ਤੇ ਐ ਫਸ ਗਏ। ਆਖਿਆ ਇਹਨਾਂ ਨੂੰ ਸੀ ਵੀ ਵਿੱਚ ਬੰਦੇ ਬਹਾ ਦਿਓ। ਬਹਿ ਜਾਓ ਯਾਰ ਇੱਥੇ। ਮੈਂ ਮਗਰ ਇਹ ਵੇਖ ਲਓ ਯਾਰ ਕਿੰਨੇ ਖਰਾਬ ਹੈ, ਸਾਡੀਆਂ ਪਾਣੀ ਦੀ ਬੋਤਲਾਂ ਵੀ ਲੈ ਗਏ ਪਤੰਦਰੋਂ।
ਪਰਮ ਸਤਿਕਾਰਯੋਗ ਪੀਪੀਸੀ ਦੇ ਪ੍ਰਧਾਨ।
ਆ ਲੈ ਪਲੀਜ਼, ਆ ਟੇਬਲ ਚੁਕਾ ਦਿਓ ਯਾਰ, ਆ ਥੱਲੇ ਰਖਾ ਦਿਓ ਮੁੰਡਿਓ ਯਾਰ। ਆ ਇੱਥੇ ਹੀ। ਅਸੀਂ ਇੱਥੇ ਬਹਿ ਜਾਂਦੇ ਆ ਥੱਲੇ, ਕਿਉਂਕਿ ਇੱਥੇ ਸੋਫਿਆਂ ਤੇ ਵੀ ਨਹੀਂ ਗੱਲਬਾਤ ਬਣ ਰਹੀ।
ਅੱਜ ਗਾ ਦੇ ਸਾਰੇ ਇੱਥੇ
ਆ ਥੱਲੇ ਕਰ ਬਈ,
ਲੱਤਾਂ ਲਟਕਾ ਕੇ ਬਹਿ ਨੇ ਇੱਥੇ, ਸਗੋਂ ਸਾਰੇ ਫਿੱਟ ਹੋਏ
ਤੁਸੀਂ ਇੱਥੇ ਬਹਿ ਜਾਓ ਇਹ ਟੇਬਲਾਂ ਤੇ। ਕੁਝ ਲੋਕ ਥੱਲੇ ਜਾ ਕੇ ਖੈਰਾ ਸਾਹਿਬ ਬਹਿ ਜਾਓ, ਆ ਪਾਸੇ ਕਰੇ, ਇੱਥੇ ਬਹਿ ਜਾਂਦੇ ਹਾਂ। ਆਓ ਇੱਥੇ ਦਲਵੀ ਸਾਹਿਬ ਉੱਪਰ ਆ ਜਾਓ।
ਇੱਥੇ, ਸਾਰੇ ਫਿੱਟ ਹੋ ਜਾਣਗੇ।
ਆ ਯਾਰ ਮੇਰੀ ਬੇਨਤੀ ਹੈ ਯਾਰ, ਬਹਿ ਜਾਓ, ਲੋਕਾਂ ਨੂੰ ਹਵਾ ਲੱਗ ਜਾਂਦੇ। ਉਹ ਕੱਲਾ ਬੰਦਾ ਪੱਖੇ ਦੇ ਅੱਗੇ ਖੜਾ ਹੈ। ਗਨਮੈਨ ਸਾਹਿਬ ਪਿੱਛੇ ਹੋ ਜਾਓ, ਪੱਖਿਆਂ ਦੇ ਅੱਗੇ ਕੋਈ ਬੰਦਾ ਨਾ ਖੜੇ ਬਈ, ਬਹਿ ਜਾਓ ਯਾਰ।
ਹੁਣ ਆਪਾਂ ਦੋ ਹੀ ਰਹਿ ਗਏ।
ਸਰ ਮੇਰੀ ਤੁਹਾਨੂੰ ਬੇਨਤੀ ਹੈ ਨੌਜਵਾਨ ਸਾਥੀਆਂ ਨੂੰ ਯਾਰ, ਜਾਂ ਤਾਂ ਇਹਦੇ ਵਿਚਾਲੇ ਬੈਠੋ ਨਾ, ਆ ਕੈਮਰੇ ਵਾਲਾ ਪਾਸੇ ਕਰਾ ਦਿੰਨੇ ਆ, ਇੱਥੇ ਹੀ, ਇੱਥੇ ਹੀ। ਫਿਰ ਯਾਰ ਵਿੱਚ ਕਾਹਨੂੰ ਖੜੇ ਹੋ ਛੋਟੇ ਵੀਰ? ਬਾਈ ਜੀ ਤੁਹਾਨੂੰ ਪੱਤਰਕਾਰ ਸਾਥੀਆਂ ਨੂੰ ਥੋੜਾ ਜਿਹਾ ਇਹਨੂੰ ਆ ਜਾਓ।
ਉਧਰ ਕਹਿਣਾ, ਉਧਰ ਦੱਸ ਦੇ ਜਾ ਕੇ, ਸਟੇਜ ਤੇ ਦੱਸ ਜਾ
ਅੱਜ
ਕਹਿ ਦੇਣੇ, ਕਹਿ ਦੇਣੇ।
ਬਾਈ ਜੀ ਆ ਵਿਚਾਲੇ ਖਾਲੀ ਕੋਰੀਡੋਰ ਜਿਹਾ ਜਿਹੜਾ, ਇਹਦੇ ਤੇ ਬਹਿ ਜਾਓ ਖਾਂ।
ਇੱਕ ਤਾਂ ਮੇਰੀ ਬੇਨਤੀ ਹੈ, ਆ ਲੋਕ ਗੱਲਾਂ ਕਰਨੀਆਂ ਬੰਦ ਕਰ ਦੇਣ। ਬਾਈ ਜੀ, ਹੈਲੋ, ਓ ਸਰਦਾਰ ਸਾਹਿਬ, ਤੂੰ ਜਦੋਂ ਦਾ ਬੈਠਾ ਹੈ ਉਦੋਂ ਦਾ ਟੈਲੀਫੋਨ ਤੇ ਚੁਟਕਲੇ ਖੇਡੀ ਜਾਂਦਾ ਹੈ। ਕਿੰਨੀ ਜਨਤਾ ਆਈ ਹੈ ਅੱਗੇ ਗੱਲ।
ਮੰਚ ਤੇ ਬਿਰਾਜਮਾਨ
ਇੱਕ ਮਿੰਟ ਡੈਣੀ ਜੀ।
ਦੋ।
ਤੇ ਸਟੇਜ ਵਾਲਿਆਂ ਨੂੰ ਮੇਰੀ ਬੇਨਤੀ ਹੈ ਬਾਈ, ਚੁੱਪ ਦਾ ਦਾਨ। ਕਿੰਨਾ ਰੌਲਾ ਪਈ ਜਾਂਦਾ ਹੈ। ਤੇ ਬਾਈ ਮੇਰੀ ਬੇਨਤੀ ਹੈ ਤੁਹਾਨੂੰ, ਜ਼ਿੰਦਗੀ 'ਚ ਉਹਨਾਂ ਲੋਕਾਂ ਨੂੰ ਕੁਝ ਨਹੀਂ ਮਿਲ ਸਕਦਾ ਜਿਹੜੇ 2 ਘੰਟੇ ਗਰਮੀ ਨਹੀਂ ਕੱਟ ਸਕਦੇ। ਜ਼ਿੰਦਗੀ 'ਚ ਉਹਨਾਂ ਲੋਕਾਂ ਨੂੰ ਕੁਝ ਨਹੀਂ ਮਿਲ ਸਕਦਾ ਜਿਹੜੇ 2 ਘੰਟੇ ਪਿਆਸੇ ਨਹੀਂ ਰਹਿ ਸਕਦੇ। ਜ਼ਿੰਦਗੀ 'ਚ ਉਹਨਾਂ ਲੋਕਾਂ ਨੂੰ ਕੁਝ ਨਹੀਂ ਮਿਲ ਸਕਦਾ ਜਿਹੜੇ 2 ਘੰਟੇ ਖੜੇ ਨਹੀਂ ਰਹਿ ਸਕਦੇ। ਜ਼ਿੰਦਗੀ 'ਚ ਉਹਨਾਂ ਲੋਕਾਂ ਨੂੰ ਕੁਝ ਨਹੀਂ ਮਿਲ ਸਕਦਾ ਜਿਹੜੇ 2 ਘੰਟੇ ਭੁੱਖੇ ਨਹੀਂ ਰਹਿ ਸਕਦੇ। ਮੈਂ ਵੇਖ ਕੇ ਹੈਰਾਨ ਹੈ ਕਈ ਲੋਕਾਂ ਨੂੰ। ਮੇਰੀ ਬੇਨਤੀ ਹੈ, ਜੇ ਅੱਜ ਦਾ ਮਾਹੌਲ ਹੁੰਦਾ ਤਾਂ ਹਿੰਦੁਸਤਾਨ ਆਜ਼ਾਦ ਹੀ ਨਹੀਂ ਹੋਣਾ ਸੀ। ਭਗਤ ਸਿੰਘ ਹਰਾਂ ਨੇ ਪਤਾ ਨਹੀਂ ਕਿੰਨੇ ਕਿੰਨੇ ਮਹੀਨੇ ਭੁੱਖੇ ਰਹੇ ਹੋਣੇ, ਤਿਹਾਏ ਰਹੇ ਹੋਣੇ, ਗਰਮੀਆਂ 'ਚ ਰਹੇ ਹੋਣੇ। ਸੋ ਬੇਨਤੀ ਹੈ, ਚੁੱਪ ਦਾ ਦਾਨ, ਨਾਰਾ ਲਾਓ ਪਹਿਲਾਂ। ਆ ਮੁੰਡਿਓ ਬਈ ਪਾਸੇ ਹੋ ਜਾਓ, ਮੈਂ ਤੁਹਾਨੂੰ ਪੰਜ ਵਾਰੀ ਕਹਿਤਾ, ਉਹ ਮਗਰਲੇ ਮੈਨੂੰ ਕਹੀ ਜਾਂਦੇ ਆ ਇਸ਼ਾਰਾ। ਬਹਿੰਦੇ ਕਿਉਂ ਨਹੀਂ ਥੱਲੇ? ਕਾਰਪੈਟ ਲੱਗਿਆ ਯਾਰ। ਉਹ ਜੀਰਾ ਬੈਠਾ ਹੈ, ਦੋ ਵਾਰ ਦਾ ਐਮਐਲਏ, ਥੱਲੇ ਤੁਸੀਂ ਬਹਿ ਨਹੀਂ ਰਹੇ ਹੋ। ਕਿਵੇਂ ਕਾਮਯਾਬ ਹੋਵੋਗੇ ਜ਼ਿੰਦਗੀ 'ਚ?
ਮੈਂ ਤੁਹਾਡੇ ਤੋਂ ਪਹਿਲਾਂ ਦੋ ਗੱਲਾਂ ਕਹਿ ਦਿਆਂ, ਫਿਰ ਤੁਹਾਨੂੰ।
ਐਮਐਲਏ ਬੈਠਾ ਜੀਰਾ, ਦੋ ਵਾਰੀ ਦਾ ਐਮਐਲਏ ਥੱਲੇ। ਲਓ ਨਾਰੇ ਲਾਓ। ਕੌਣ ਉਹ ਯਾਰ, Congress ਪਾਰਟੀ। ਉਹ ਮਗਰਲਿਆਂ ਦੀ ਤਾਂ ਆਵਾਜ਼ ਹੀ ਨਹੀਂ ਆਉਂਦੀ। ਗਰਮੀ ਹੈ ਤਾਂ ਕੀ ਗੱਲ ਹੈ ਬਾਈ? ਬਾਈ ਜੀ, ਦਵਾਬੇ ਵਾਲਿਓ, ਮੇਰੀ ਬੇਨਤੀ ਹੈ ਤੁਹਾਨੂੰ ਹੱਥ ਜੋੜ ਕੇ, ਅੱਧੇ ਪੌਣੇ ਘੰਟੇ ਦਾ ਕਾਰਜਕ੍ਰਮ ਹੈ। ਇੱਕ ਤਾਂ ਆਹ ਜਿਹੜੇ ਸਟੇਜ ਦੇ ਅੱਗੇ ਖੜੇ ਆ, ਜਾਂ ਤਾਂ ਬਹਿ ਜਾਓ ਜਾਂ ਸਾਈਡ ਤੇ ਹੋ ਜਾਓ, ਪਰ ਬਹਿਣਾ ਚਾਹੀਦਾ ਤੁਹਾਨੂੰ, ਸਾਰੇ ਬੈਠੇ ਆ। ਮੇਰੀ ਬੇਨਤੀ ਆ ਯਾਰ, ਅੱਗੇ ਆ ਕੇ ਬੈਠੋ ਪਹਿਲਾਂ ਤਾਂ। ਇੱਕ ਆ ਜਿਹੜੇ ਤਿੰਨ ਮੁੰਡੇ ਖੜੇ ਐ, ਮਗਰਲੇ ਕੁਰਸੀਆਂ ਵਾਲੇ ਤੰਗ ਹੋ ਰਹੇ ਆ ਕਾਕਾ, ਹੱਥ ਜੋੜ ਤੇ ਸਟੇਜ ਤੇ ਬਹੁਤ ਬੰਦੇ ਖੜੇ ਐ ਬਈ, ਸਾਰੇ ਸਟੇਜ ਤੋਂ ਥੱਲੇ ਚੱਲੋ ਬਈ। ਛੋਟੇ ਮੇਰੇ ਭਰਾ ਹੈ, ਹੱਥ ਜੋੜ ਕੇ ਬੇਨਤੀ ਹੈ। ਸਰ, ਆ ਕੁਰਸੀਆਂ ਤੇ ਬੈਠੋ। ਸਰ ਜੀ, ਜਾ ਬਹਿ ਜਾ ਬਾਈ, ਸਟੇਜ ਤੇ ਖੜਾ ਨਹੀਂ ਹੋਊਗਾ ਕੋਈ ਵੀ। ਗਨਮੈਨਾਂ ਨੂੰ ਵੀ ਮੇਰੀ ਬੇਨਤੀ ਹੈ ਵੀ ਪਿੱਛੇ ਹੋ ਜਾਓ ਥੋੜਾ। ਸਰ।